ਸਤਿ ਸ਼੍ਰੀ ਅਕਾਲ ਜੀ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਥੋੜੀ ਦੇਰ ਪਹਿਲਾਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕੀਤੀ ਸੀ ਕਿ ਪੂਰੇ ਮਾਮਲੇ ਨੂੰ ਲੈ ਕੇ ਜਿਹੜੀ ਪਟਿਆਲਾ ਦੀ ਕਥਿਤ AI audio, ਜਿਹਨੂੰ ਕਥਿਤ AI Punjab police ਨੇ ਗਰਦਾਨ ਦਿੱਤਾ ਸੀ, ਐਲਾਨ ਦਿੱਤਾ ਸੀ, ਪਰ ਉਸ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਪੰਜਾਬ ਸਰਕਾਰ ਇਸ ਪੂਰੇ ਮਾਮਲੇ ਤੇ ਫਸਦੀ ਨਜ਼ਰ ਆ ਰਹੀ ਹੈ। ਪਰ ਹੁਣ ਇੱਕ ਵੱਡੀ ਅਪਡੇਟ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹ ਹੈ ਕਿ ਇੱਕ ਵੱਡਾ ਝਟਕਾ ਇਸ ਪੂਰੇ ਮਾਮਲੇ ਤੇ ਪੰਜਾਬ ਸਰਕਾਰ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਦੇ ਦਿੱਤਾ। ਵੱਡਾ ਝਟਕਾ ਕੀ ਦਿੱਤਾ ਹੈ ਕਿ ਜਿਹੜੀ ਆਡੀਓ ਨੂੰ ਪੰਜਾਬ ਪੁਲਿਸ ਨੇ, ਪਟਿਆਲਾ ਪੁਲਿਸ ਨੇ ਇਹ ਕਹਿ ਦਿੱਤਾ ਸੀ ਕਿ ਇਹ ਤੇ AI generated ਹੈ, ਫਰਜ਼ੀ ਹੈ। ਹੁਣ ਹਾਈ ਕੋਰਟ ਨੇ ਕਹਿਤਾ ਕਿ ਇਸ ਆਡੀਓ ਦੀ ਜਾਂਚ ਚੰਡੀਗੜ੍ਹ ਦੀ ਲੈਬ ਤੋਂ ਕਰਾਈ ਜਾਏ। ਪਿਛਲੀ ਵੀਡੀਓ 'ਚ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਤੀ ਸੀ ਕਿ ਕੋਰਟ ਨੇ ਪਰਸੋਂ ਇਹ ਗੱਲ ਕਹੀ ਸੀ, ਪਰ ਨਾਲ ਦੇ ਨਾਲ ਇਲੈਕਸ਼ਨ ਕਮਿਸ਼ਨ ਨੂੰ ਕਿਹਾ ਸੀ ਕਿ ਤੁਸੀਂ ਰਿਪੋਰਟ ਬਣਾ ਕੇ ਦਿਓ, ਉਸ ਤੋਂ ਬਾਅਦ ਮੈਂ ਇਹ ਗੱਲ ਕਰੂੰਗਾ ਕਿ ਤੁਹਾਡੀ ਰਿਪੋਰਟ ਠੀਕ ਹੈ ਜਾਂ ਨਹੀਂ ਹੈ। ਪਰ ਇਲੈਕਸ਼ਨ ਕਮਿਸ਼ਨ ਨੇ ਅੱਜ ਰਿਪੋਰਟ ਦਿੱਤੀ ਨਹੀਂ, ਸਮਾਂ ਮੰਗ ਲਿਆ ਔਰ ਇਹ ਕਹਿਤਾ ਕਿ ਅਸੀਂ ਕੱਲ ਰਿਪੋਰਟ ਸਬਮਿਟ ਕਰਾਂਗੇ, ਯਾਨੀ ਕਿ ਵੀਰਵਾਰ ਨੂੰ ਰਿਪੋਰਟ ਸਬਮਿਟ ਕਰਾਂਗੇ। ਪਰ ਹਾਈ ਕੋਰਟ ਬੜਾ ਸਖਤ ਇਸ ਪੂਰੇ ਮਾਮਲੇ ਤੇ ਨਜ਼ਰ ਆਇਆ ਔਰ ਹਾਈ ਕੋਰਟ ਨੇ ਕਿਹਾ ਕਿ ਠੀਕ ਹੈ, ਤੁਸੀਂ ਰਿਪੋਰਟ ਦੇਣੀ ਹੈ ਪਰਸੋਂ ਦੇ ਦਿਓ, ਕੱਲ ਦੇ ਦਿਓ, ਪਰ ਹੁਣ ਇਸ ਆਡੀਓ ਦੀ ਜਾਂਚ ਚੰਡੀਗੜ੍ਹ ਸੀਐਫਐਸਐਲ ਲੈਬ ਦੇ ਵਿੱਚ ਕਰਾਈ ਜਾਏਗੀ। ਸੋ ਚੰਡੀਗੜ੍ਹ ਦੀ ਸੀਐਫਐਸਐਲ ਲੈਬ ਜਿਹੜੀ ਹੈ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ, ਜਿਹੜੀ ਕਿ ਆਡੀਓ ਜਿਹਦੇ ਚ ਪਟਿਆਲਾ SSP ਨੂੰ ਲੈ ਕੇ ਵੱਡੇ ਇਲਜ਼ਾਮ ਲੱਗੇ ਨੇ। ਔਰ ਕੋਰਟ ਦਾ ਆਰਡਰ ਬੜਾ ਕਲੀਅਰ ਹੈ ਕਿ the viral audio clip allegedly involving Patiala SSP Varun Sharma be sent to the Chandigarh CFSL for a neutral forensic examination. ਇਹ ਆਰਡਰ ਜਾਰੀ ਕਰ ਦਿੱਤਾ ਗਿਆ ਹੈ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ। ਔਰ ਐਸੇ ਕਰਕੇ ਮੈਂ ਕਹਿ ਰਿਹਾ ਸੀ ਥੋੜੀ ਦੇਰ ਪਹਿਲਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕੀਤੀ ਸੀ ਕਿ ਐਸੇ ਕਰਕੇ SSP ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈ। ਹੁਣ ਮੈਂ ਕਿਉਂ ਨਾ ਕਹਾਂ ਕਿ ਚੰਗੇ ਸਲਾਹਕਾਰ ਚੰਗੇ ਹੀ ਹੁੰਦੇ ਐ, ਮਾੜੇ ਮਰਵਾਉਂਦੇ ਹੁੰਦੇ ਐ। ਸੋ ਗੱਲਾਂ ਚ ਆ ਕੇ ਮੈਂ ਬਾਰ-ਬਾਰ ਇਹ ਕਹਿ ਰਿਹਾ ਕਿ ਪੰਜਾਬ ਪੁਲਿਸ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਸਿਆਸੀਕਰਨ ਕਰਕੇ ਹੋ ਰਹੀ ਹੈ, ਜੋ ਬਦਕਿਸਮਤੀ ਹੈ, ਨਹੀਂ ਹੋਣੀ ਚਾਹੀਦੀ। ਪਰ ਨਾਲ ਦੇ ਨਾਲ ਇਹ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਦਾ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਅਕਾਲੀ ਦਲ ਵੱਲੋਂ ਇੱਕ ਪਟੀਸ਼ਨ ਡਾਕਟਰ ਦਲਜੀਤ ਚੀਮਾ ਨੇ ਦਿੱਤੀ ਹੋਈ ਸੀ, ਬੀਜੇਪੀ ਵੱਲੋਂ ਇੱਕ ਪਟੀਸ਼ਨ ਗਈ ਹੋਈ ਸੀ, ਕਾਂਗਰਸ ਵੱਲੋਂ ਪ੍ਰਤਾਪ ਸਿੰਘ ਬਾਜਵਾ ਦੇ ਵਕੀਲ ਨੇ ਦਿੱਤੀ ਸੀ ਔਰ ਇਹ ਕਿਹਾ ਸੀ ਕਿ ਨਿਰਪੱਖ ਇਲੈਕਸ਼ਨ ਨਹੀਂ ਹੋ ਰਹੇ, ਮਸ਼ੀਨਰੀ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਹਾਈ ਕੋਰਟ ਨੇ ਇਹਨਾਂ ਪੀਆਈਐਸ ਨੂੰ ਕਲੱਬ ਕਰਕੇ ਤਿੰਨਾਂ ਨੂੰ ਇੱਕ ਜਾਂਚ ਸ਼ੁਰੂ ਕੀਤੀ ਜਾਂ ਕਹਿ ਲਓ ਕਿ ਇੱਕ ਸੁਣਵਾਈ ਸ਼ੁਰੂ ਕੀਤੀ ਔਰ ਜਿਸ ਦੇ ਵਿੱਚ ਹੁਣ ਇੱਕ ਵੱਡਾ ਫੈਸਲਾ ਦੇ ਦਿੱਤਾ ਗਿਆ, ਯਾਨੀ ਕਿ ਜਿਹੜੀ ਗੱਲ ਜਿਹਦੇ ਕਰਕੇ ਕਈ ਪੱਤਰਕਾਰਾਂ ਨੂੰ ਸਮਨ ਭੇਜ ਦਿੱਤੇ ਗਏ, ਕਈ ਲਿਖਣ ਪੜ੍ਹਨ ਵਾਲਿਆਂ ਨੂੰ ਸਮਨ ਭੇਜ ਦਿੱਤੇ ਗਏ, ਕਈ ਲੀਡਰਾਂ ਨੂੰ ਸਮਨ ਭੇਜੇ ਕਿ ਦੱਸੋ ਜੀ ਕਿਹਦੀ ਹੈ। ਹੁਣ ਉਸ ਝੂਠ ਦੇ ਵਿੱਚ, ਉਸ ਮੱਕੜ ਜਾਲ ਦੇ ਵਿੱਚ ਪੰਜਾਬ ਸਰਕਾਰ ਫਸਦੀ ਨਜ਼ਰ ਆ ਰਹੀ ਹੈ। ਚੰਡੀਗੜ੍ਹ ਦੀ CFSL lab ਹੁਣ ਇਸ ਆਡੀਓ ਦੀ ਜਾਂਚ ਕਰੇਗੀ, ਜਿਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਧੱਕਾ ਹੋਣਾ ਹੈ, ਪਰ ਧਿਆਨ ਰੱਖਿਓ ਪ੍ਰਮਿਸਿਸ ਦੇ ਵਿੱਚ ਨਾ ਹੋਵੇ, ਬਾਹਰ ਹੋਵੇ। ਪਰ ਧਿਆਨ ਰੱਖਿਓ ਖੋਏ ਜਾਣ ਪੇਪਰ ਪਰ ਬਾਹਰ ਹੋਣ। ਹਾਂ, ਪਰ ਜੇ ਅੰਦਰ ਵੀ ਹੋ ਗਏ ਤੇ ਆਪਾਂ ਕਹਿ ਦਾਂਗੇ ਜਿਹੜੇ ਆਰਓ ਨੇ ਆਪੇ ਮੈਨੇਜ ਕਰ ਲੈਣਗੇ। ਪਰ ਜੇ ਕਿਸੇ ਦੀ ਵੀਡੀਓ ਵੀ ਆ ਗਈ ਨਾ ਪੁਲਿਸ ਮੁਲਾਜ਼ਮ ਦੀ, ਚਿੰਤਾ ਨਾ ਕਰਿਓ, ਮੈਂ ਬੈਠਾ, ਮੈਂ ਆਪੇ, ਕਿਉਂਕਿ ਰਿਪੋਰਟ ਤੇ ਮੈਂ ਹੀ ਬਣਾ ਕੇ ਭੇਜਣੀ ਹੈ। ਹੁਣ ਉਹਨਾਂ ਦੀਆਂ ਰਿਪੋਰਟਾਂ ਹਾਈ ਕੋਰਟ ਪਹੁੰਚ ਗਈਆਂ ਕਹਿਣ ਵਾਲਿਆਂ ਦੀਆਂ। ਹਾਈ ਕੋਰਟ ਨੇ ਕਹਿਤਾ ਭਾਈ ਜਾਂਚ ਕਰਾਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਓ, ਇਸ ਤਰ੍ਹਾਂ ਦਾ ਕੰਮ ਅੱਗੇ ਤੋਂ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਪੁਲਿਸ ਦੀ ਇਨਵੋਲਵੈਂਸ ਨੂੰ ਲੈ ਕੇ ਸਵਾਲ ਦੇਖੋ ਪਹਿਲਾਂ ਵੀ ਉੱਠਦੇ ਰਹੇ, ਤਰਨਤਾਰਨ ਜ਼ਿਮਨੀ ਚੋਣ 'ਚ ਬਹੁਤ ਸਵਾਲ ਉੱਠੇ, ਪਰ ਇਹ ਕਹਿ ਦੇਣਾ ਕਿ ਇਹ ਤੇ ਜੀ AI ਹੈ, ਔਰ ਉਸ ਦਿਨ ਤੋਂ ਲਗਾਤਾਰ ਕਈ ਮੀਮ ਵਾਇਰਲ ਹੋ ਰਹੇ ਸੀ ਕਿ ਹੁਣ ਤੇ ਜੇ ਕਿਸੇ ਨਾਲ ਕੁਝ ਗਲਤ ਹੋ ਜਾਏ ਕਹਿ ਦੋ AI ਹੈ, ਜੇ ਕਿਸੇ ਦੀ ਅਸ਼ਲੀਲ ਵੀਡੀਓ ਆ ਜਾਏ ਕਹਿ ਦੋ AI ਹੈ। ਇਹ ਕੰਮ ਚੱਲ ਪਿਆ ਸੀ, ਪਰ ਲੱਗਦਾ ਕਿ ਇਸ ਕੋਰਟ ਦੇ ਫੈਸਲੇ ਤੋਂ ਬਾਅਦ ਔਰ ਹੁਣ ਜੋ ਜਾਂਚ ਹੋਏਗੀ ਉਸ ਤੋਂ ਬਾਅਦ ਜੋ ਤੱਥ ਸਾਹਮਣੇ ਆਉਣਗੇ, ਜੋ ਖੁਲਾਸੇ ਹੋਣਗੇ, ਉਹ ਤੁਹਾਨੂੰ ਹੈਰਾਨ ਕਰ ਦੇਣਗੇ। ਜਦੋਂ ਹੁਣ ਇੱਕ ਤਕਨੀਕੀ ਪੇਚ ਸਮਝੋ ਇਹਦਾ ਕਿਉਂ ਕੀਤਾ ਗਿਆ। ਪੰਜਾਬ ਸਰਕਾਰ, ਉਹ ਕਹਿੰਦੇ ਨੇ ਕਿ ਸਭ ਜਾਣੀ ਜਾਣਨਹਾਰ ਹੈ, ਜਾਣਦੀ ਸੀ, ਕਿਉਂਕਿ ਪੰਜਾਬ ਸਰਕਾਰ ਨੂੰ ਤਾਂ ਪਤਾ ਹੈ ਆਡੀਓ ਕਿਹਦੀ ਹੈ, ਪੰਜਾਬ ਸਰਕਾਰ ਸਾਰਾ ਕੁਝ ਜਾਣਦੀ ਹੈ, ਤੇ ਕਹਿਤਾ ਸੀ AI ਕਹਿ ਦੋ। ਹੁਣ ਜਦੋਂ ਜਾਂਚ ਲਈ CFSL lab ਜਾਏਗੀ ਤੇ ਫਿਰ ਇਹ ਵੀ ਤਾਂ ਕਿਹਾ ਜਾਏਗਾ ਭਾਈ ਆਓ ਆਡੀਓ ਸੈਂਪਲ ਦਿਓ। ਹੁਣ ਆਡੀਓ ਸੈਂਪਲ ਦੇਣ ਵਾਲਾ ਤੇ ਹਫਤੇ ਦੀ ਛੁੱਟੀ ਤੇ ਹੈ। ਤੁਸੀਂ ਤਕਨੀਕੀ ਕਾਰਨ ਸਮਝੋ ਪਹਿਲੂ, ਉਦੋਂ ਤੱਕ ਇਲੈਕਸ਼ਨ ਹੋ ਜਾਏਗੀ। ਜਿਹੜਾ ਉਹ ਪਟੀਸ਼ਨ ਦੇ ਵਿੱਚ ਕਿਹਾ ਗਿਆ ਕਿ ਇਲੈਕਸ਼ਨ ਨੂੰ ਰੋਕੋ ਜੀ, ਪਟਿਆਲੇ ਦੇ ਵਿੱਚ ਬਹੁਤ ਧੱਕਾ ਹੋ ਰਿਹਾ ਹੈ, ਨੋਮੀਨੇਸ਼ਨ ਫਾਈਲ ਨਹੀਂ ਹੋਣ ਦਿੱਤੇ ਗਏ। ਹੁਣ ਜਦੋਂ CFSL ਨੇ ਕਹਿਣਾ ਹੈ, ਲੈਬ ਨੇ, ਕਿ ਠੀਕ ਹੈ ਅਸੀਂ ਜਾਂਚ ਕਰ ਰਹੇ ਹਾਂ, ਲਿਆਓ ਆਡੀਓ ਸੈਂਪਲ, ਕਿ ਜੀ ਆਡੀਓ ਸੈਂਪਲ ਵਾਲੇ ਤੇ ਛੁੱਟੀ ਤੇ ਚਲੇ ਗਏ, ਉਹ ਪਹਿਲਾਂ ਹੀ ਹਫਤੇ ਦੀ ਛੁੱਟੀ ਕਹਿ ਗਏ ਸੀ SSP ਸਾਹਿਬ, ਉਹ ਹੁਣ ਛੁੱਟੀ ਤੇ ਹੈ, ਜਦੋਂ ਆਉਣਗੇ ਉਦੋਂ ਤੱਕ ਉਹ 14 ਤਰੀਕ ਵੀ ਲੰਘ ਜਾਣੀ ਹੈ, ਰਿਜ਼ਲਟ ਵੀ ਆ ਜਾਣਾ, ਉਦੋਂ ਸਾਹਿਬ ਛੁੱਟੀ ਤੋਂ ਆਉਣਗੇ, ਫਿਰ ਕਰ ਲਓ ਘਿਓ ਨੂੰ ਭਾਂਡਾ। ਇਹ ਤਕਨੀਕੀ ਪਹਿਲੂ ਹੁੰਦੇ ਆ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ। ਪਰ ਇਹ ਹੈ ਕਿ ਨੰਗਾ ਸਾਰਾ ਕੁਝ ਹੋਏਗਾ। ਕਹਿੰਦੇ ਕਿ ਆਪਣਾ ਝੱਗਾ ਚੱਕੋ ਤੇ ਆਪ ਹੀ ਢਿੱਡ ਨੰਗਾ ਵਿਖਾਈ ਦਿੰਦਾ, ਤੇ ਹੁਣ ਹੋਏਗਾ। ਇਸ ਪੂਰੇ ਮਾਮਲੇ ਨੂੰ ਲੈ ਕੇ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਪੰਜਾਬ ਸਰਕਾਰ ਘਿਰਦੀ ਨਜ਼ਰ ਆਏਗੀ। ਹੁਣ ਜਾਂਚ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ, ਕੀ ਕੁਝ ਵੱਡੇ ਖੁਲਾਸੇ ਹੁੰਦੇ ਨੇ, ਕਿਹਦੇ ਕਿਹਦੇ ਵੌਇਸ ਸੈਂਪਲ ਲਏ ਜਾਂਦੇ ਨੇ, ਕਿੰਨੇ ਪੁਲਿਸ ਅਫਸਰ ਸ਼ਾਮਿਲ ਸੀਗੇ, ਕਿਸ ਤਰ੍ਹਾਂ ਦੇ ਤੱਥ ਦਿੱਤੇ ਗਏ। ਔਰ ਮੈਂ ਉਸ ਦਿਨ ਵੀ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਸੀ ਕਿ AI video ਦੇ ਵਿੱਚ ਜੋ ਕਿ ਪੁਲਿਸ ਵੱਲੋਂ ਕਿਹਾ ਗਿਆ ਕਿ ਫਰਜ਼ੀ ਹੈ, ਉਹ ਸਾਰਾ ਕੁਝ ਹੋ ਕਿਵੇਂ ਗਿਆ ਪੰਜਾਬ 'ਚ? ਮਤਲਬ ਜੋ ਉਸ AI video 'ਚ ਕਿਹਾ ਗਿਆ ਆਡੀਓ 'ਚ ਕਿ ਜੀ ਇੱਦਾਂ ਕਰਾਂਗੇ, ਉੱਦਾਂ ਕਰਾਂਗੇ, ਇਹ ਹੋ ਗਿਆ ਤੇ ਪਲਾਨ B ਇਹ ਹੋਏਗਾ, ਇੱਦਾਂ ਹੋ ਗਿਆ ਤੇ ਫਿਰ ਇੱਦਾਂ ਹੋਏਗਾ, ਉਹ ਹੋ ਵੀ ਗਿਆ ਉੱਦਾਂ ਹੀ। ਬਾਅਦ 'ਚ ਜਦੋਂ ਹੋ ਗਿਆ ਤੇ ਪੁਲਿਸ ਕਹਿ ਰਹੀ ਹੈ ਜੀ ਇਹ ਤੇ AI ਹੈ। ਸੋ ਇਹ ਸਮਝੋ, ਐਸੇ ਕਰਕੇ ਸਵਾਲ ਲਗਾਤਾਰ ਵੱਡੇ ਹੋਏ ਸੀ ਔਰ ਜਾਂਚ ਤੇਜ਼ ਹੋਣੀ ਬਣਦੀ ਵੀ ਸੀ। ਪਰ ਹੁਣ ਪੰਜਾਬ ਸਰਕਾਰ ਇਹਦੇ ਤੇ ਕੀ ਕਹੇਗੀ, ਰਿਪੋਰਟ ਕਦੋਂ ਤੱਕ ਆਏਗੀ, ਵੌਇਸ ਸੈਂਪਲ ਕਦੋਂ ਲਏ ਜਾਣਗੇ ਜਾਂਚ ਲਈ, ਛੁੱਟੀ ਤੋਂ ਸਾਹਿਬ ਕਦੋਂ ਵਾਪਸ ਆਉਣਗੇ, ਉਦੋਂ ਤੱਕ ਜ਼ਿਲ੍ਹਾ ਪਰਿਸ਼ਦ ਬਲਾਕ ਸਮਿਤੀ ਚੋਣਾਂ ਦਾ ਕੀ ਹੋਏਗਾ, ਕਿ ਉਦੋਂ ਤੱਕ ਕੋਈ ਸਟੇ ਲੱਗੀ ਨਹੀਂ, ਇਲੈਕਸ਼ਨ ਹੋਏਗਾ। ਪਰ ਸਵਾਲ ਵੱਡਾ ਹੈ ਕਿ ਸਿਆਸੀ ਖੇਲ ਜਿਹੜਾ ਉਹ ਨੰਗਾ ਹੋਏਗਾ। ਪਰ ਕੀ ਇਹਦੇ ਨਾਲ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਪੇਪਰ ਖੋਹ ਕੇ ਇੱਕ ਕ੍ਰਾਂਤੀ, ਨਵੀਂ ਪੇਪਰ ਖੋਹ ਕ੍ਰਾਂਤੀ, ਨਾਮਜ਼ਦਗੀ ਪੱਤਰ ਖੋਹ ਕ੍ਰਾਂਤੀ ਪੰਜਾਬ 'ਚ ਚੱਲੀ ਸੀ, ਉਸੇ ਇਲਾਕੇ 'ਚੋਂ ਜਿੱਥੇ ਟਰਾਲੀ ਚੋਰ ਕ੍ਰਾਂਤੀ ਚੱਲੀ ਸੀ, ਉਹ ਆਖਿਰਕਾਰ ਕ੍ਰਾਂਤੀ ਕਿੰਨੀ ਕੁ ਅੱਗੇ ਤੱਕ ਜਾਏਗੀ? ਕਈ ਲੋਕਾਂ ਨੇ ਤੇ ਬੜੇ ਮਜ਼ਾਕ ਉਸ ਨੂੰ ਲੈ ਕੇ ਕਰਨੇ ਸ਼ੁਰੂ ਕਰਤੇ ਸੀ ਕਿ ਆਮ ਆਦਮੀ ਪਾਰਟੀ ਨੇ ਇੱਕ ਨਵੀਂ ਕ੍ਰਾਂਤੀ ਸ਼ੁਰੂ ਕਰਤੀ ਹੈ, ਟਰਾਲੀ ਚੋਰੀ ਤੋਂ ਬਾਅਦ ਹੁਣ ਪੇਪਰ ਖੋਹ ਕ੍ਰਾਂਤੀ। ਆਮ ਆਦਮੀ ਪਾਰਟੀ ਦੇ ਬੰਦੇ ਤੇ ਹੁਣ ਤੁਸੀਂ ਮੈਰਾਥਨ 'ਚ ਦੌੜਾਓ, ਦੇਖੋ ਕਿਵੇਂ ਦੌੜਦੇ ਹੈ। MLA ਜਿਨ੍ਹਾਂ ਦੇ ਨਾਲ ਨੇੜਤਾ ਸੀ ਉਹ ਤਰ੍ਹਾਂ ਤਰ੍ਹਾਂ ਦੇ ਤਰਕ ਦਿੰਦੇ, ਉਹ ਤੇ ਬੰਦਾ ਇੱਦਾਂ, ਉਹ ਤਾਂ ਬੰਦਾ ਇੱਦਾਂ, ਪਤਾ ਨਹੀਂ ਉਹਨੇ ਕਿਉਂ ਕਰਤਾ। ਪਰ ਸਵਾਲ ਵੱਡਾ ਹੈ ਕਿ ਉਸ ਪੂਰੀ ਵੀਡੀਓ ਦੇ ਵਿੱਚ ਸਿਆਸੀ ਸ਼ਹਿ ਦੀ ਗੱਲ ਆਈ, ਉਸ ਪੂਰੀ ਵੀਡੀਓ ਦੇ ਵਿੱਚ ਇਹ ਕਿਹਾ ਗਿਆ ਕਿ ਬਈ ਬੰਦਾ ਸੈਟੀਸਫਾਈਡ ਹੈ, ਕਿਹੜੇ ਪੋਲੀਟੀਕਲ ਲੀਡਰਸ ਨੂੰ ਜਾਂ ਆਪਣੇ ਆਕਾਆਂ ਨੂੰ ਸ਼ਹਿ ਕਰਨ ਦੀ ਜਾਂ ਸੈਟੀਸਫਾਈਡ ਕਰਨ ਦੀ ਗੱਲ ਕੀਤੀ ਗਈ। ਇਹ ਵੀ ਸਾਰੇ ਤੱਥ ਨੇ ਜੋ ਤੁਹਾਡੇ ਸਾਹਮਣੇ ਆ ਚੁੱਕੇ ਨੇ। ਪਰ ਹੁਣ SSP Varun Sharma ਦੀ ਭੂਮਿਕਾ ਪਹਿਲਾਂ ਵੀ ਕਈ ਮਸਲਿਆਂ ਨੂੰ ਲੈ ਕੇ ਸਵਾਲਾਂ ਦੇ ਘੇਰੇ 'ਚ ਹੈ। ਪਹਿਲੇ ਵੀ ਪਟਿਆਲੇ ਰਹੇ ਹੈ, ਫਿਰ ਚਲੇ ਗਏ, ਫਿਰ ਕਿਤੇ ਹੋਰ ਲਾਤਾ, ਪਿੱਛੇ ਖੁੱਡੇ ਲਾਈਨ ਲਾਤਾ, ਕਦੇ SSF ਦੇਤੀ ਤੇ ਹੁਣ ਫਿਰ ਪਟਿਆਲਾ ਟਾਸਕ ਦੇ ਕੇ ਲਿਆਇਆ ਗਿਆ ਸੀ। ਅਗਲੇ ਤੇ ਆਪਣੇ ਟਾਸਕ ਹੀ ਪੂਰਾ ਕਰ ਰਹੇ ਸੀ। ਉਹ ਗੱਲ ਵੱਖਰੀ ਹੈ ਕਿ ਕੋਈ ਅਜਿਹਾ ਬੰਦਾ ਵੀ ਸੀ ਜੋ ਇਹਨਾਂ ਟਾਸਕਾਂ ਤੋਂ ਖਾਸਾ ਪਰੇਸ਼ਾਨ ਸੀ, ਔਰ ਅਫਸਰ ਬਹੁਤੇ ਪਰੇਸ਼ਾਨ ਨੇ ਇਹਨਾਂ ਟਾਸਕ ਤੋਂ, ਕਿਉਂਕਿ ਟਾਸਕ ਜਦੋਂ ਦੇ ਦਿੱਤਾ ਜਾਂਦਾ ਹੈ, ਜੇ ਟਾਸਕ 1% ਕਹਿੰਦੇ ਨਾ 99% ਕੰਪਲੀਟ ਹੋ ਜਾਏ ਪਰ 1% ਵੀ ਨਾ ਹੋਏ, ਤੇ ਜਿਹੜੇ ਲੋਕ ਟਾਸਕ ਦਿੰਦੇ ਆ ਉਹ ਆਕਾ ਪਰੇਸ਼ਾਨ ਹੋ ਜਾਂਦੇ, ਔਰ ਜਦੋਂ ਉਹ ਪਰੇਸ਼ਾਨ ਹੁੰਦੇ ਤੇ ਫਿਰ ਉਹ ਐਕਸ਼ਨ ਲੈ ਲੈਂਦੇ ਆ। ਔਰ ਇਸੇ ਕਰਕੇ ਕੋਈ ਤਪਿਆ ਖਪਿਆ ਕਹਿ ਦੋ ਕਿ ਜਿਹੜਾ ਬੰਦਾ ਸੀ ਜਿਹਨੂੰ ਇਹ ਲੱਗਦਾ ਸੀ ਕਿ ਭਾਈ ਬਹੁਤ ਹੋ ਗਿਆ ਬਸ ਹੁਣ ਕਰੀਏ, ਅਗਲੇ ਨੇ ਆਡੀਓ ਕੱਢੀ ਤੇ ਕਿਸੇ ਨੂੰ ਦੇਤੀ, ਜੋ ਗੱਲ ਮਾਰਕੀਟ 'ਚ ਚੱਲਦੀ ਹੈ, ਕਿਉਂਕਿ ਮਾਰਕੀਟ ਵਿੱਚ ਤੇ AI ਵੀ ਚੱਲਦੀ ਹੈ ਨਾ। ਹੁਣ ਦੋ ਪੱਖ ਨੇ, ਗਿਲਾਸ ਅੱਧਾ ਖਾਲੀ ਅੱਧਾ ਭਰਿਆ, ਤੁਸੀਂ ਤੈਅ ਕਰੋ, ਮੈਂ ਤੇ ਤੈਅ ਕੀਤਾ ਹੋਇਆ ਕੀ ਹੈ। ਜਿਹਨੂੰ ਪਰਹੇਜ਼ ਹੈ ਇਸ ਗੱਲ ਤੋਂ, ਜਿਹਨੂੰ ਕੋਈ ਗੁਰੇਜ਼ ਹੈ ਇਸ ਗੱਲ ਤੋਂ, ਜਿਹਨੂੰ ਕੋਈ ਤਕਲੀਫ ਹੈ, ਆ ਜੇ ਗੱਲ ਕਰ ਲੇ। ਗਿਲਾਸ ਤੇ ਭਰਿਆ ਜਨਾਬ। ਸਵਾਲ ਵੱਡਾ ਹੈ ਕਿ ਹੁਣ ਕਾਰਵਾਈਆਂ ਹੋਣਗੀਆਂ, ਸੈਂਪਲ ਲਏ ਜਾਣਗੇ, ਜਾਂਚ ਹੋਏਗੀ, ਪਰ ਸੈਂਪਲ ਦੇਣ ਵਾਲੇ ਛੁੱਟੀ ਤੇ ਸਰਕਾਰ ਜੀ ਨੇ ਪਹਿਲਾਂ ਹੀ ਭੇਜਤੇ ਸੀ, ਕਿਉਂਕਿ ਪਤਾ ਸੀ ਕਿ ਆਪਣੇ ਪੈਰਾਂ ਥੱਲੇ ਕਿੰਨਾ ਪਾਣੀ ਹੈ ਜਾਂ ਇਹ ਪਤਾ ਸੀ ਕਿ ਅਸੀਂ ਆਪ ਕਿੰਨੇ ਪਾਣੀ ਦੇ ਵਿੱਚ ਹਾਂ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।